ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਐਂਟਰਟੇਨਮੈਂਟ ਦੇ ਸ਼ੌਕੀਨਾਂ ਦੇ ਲਈ ਇਹ ਸ਼ੋਅ ਮਸਟ ਵਾਚ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੁਝ ਦਿਲਚਸਪ ਹੋ ਰਿਹਾ ਹੈ? ਗਲੈਮਰ ਅਤੇ ਗੌਸਿਪਸ ਦੀ ਇਸ ਐਂਟਰਟੇਨਿੰਗ ਦੁਨੀਆ ਦੇ ਵਿੱਚ ਅੱਜ ਦਾ ਦਿਨ ਤਾਂ ਬਈ ਬੜਾ ਹੀ ਧਮਾਕੇਦਾਰ ਰਿਹਾ। ਕੀ ਧਮਾਕਾ ਹੋਇਆ, ਆਓ ਇੱਕ ਨਜ਼ਰ ਮਾਰਦੇ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਦੇ ਸਭ ਤੋਂ ਹੋਟ ਟੌਪਿਕ ਦੇ ਬਾਰੇ। ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਗਰਮਾਇਆ ਹੋਇਆ ਹੈ। ਫਿਰ ਗੱਲ ਕਰਾਂਗੇ ਅਭਿਜੀਤ ਭੱਟਾਚਾਰੀਆ ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਡਾਕਟਰਾਂ ਨੇ ਕੱਢਿਆ ਸੈਫ ਦੀ ਰੀੜ੍ਹ ਦੀ ਹੱਡੀ ਚੋਂ 2.5 ਇੰਚ ਚਾਕੂ ਦਾ ਟੁਕੜਾ। ਆਓ ਸ਼ੁਰੂਆਤ ਕਰਦੇ ਹਾਂ ਉਸ ਫਿਲਮ ਤੋਂ ਜਿਸ ਤੇ ਪੰਜਾਬ ਦੇ ਵਿੱਚ ਬੈਨ ਲੱਗ ਸਕਦਾ ਹੈ। ਬਾਲੀਵੁੱਡ ਦੇ ਡਰਾਮਾ ਕੁਈਨ ਕੰਗਨਾ ਰਣੌਤ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ ਤੇ ਹੁਣ ਉਹਨਾਂ ਦੀ ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਇੱਕ ਹੋਰ ਵਿਵਾਦ ਗਰਮਾਉਂਦਾ ਦਿਖਾਈ ਦੇ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਦੇ ਵਿੱਚ ਫਿਲਮ ਨੂੰ ਬੈਨ ਕਰਨ ਦੀ ਮੰਗ ਕੀਤੀ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੱਤਰ ਲਿਖਿਆ ਅਤੇ ਪੱਤਰ ਦੇ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਐਮਰਜੈਂਸੀ ਫਿਲਮ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਹੈ। ਧਾਮੀ ਦਾ ਦਾਅਵਾ ਹੈ ਕਿ ਇਹ ਫਿਲਮ ਸਿੱਖ ਕੌਮ ਦੇ ਖਿਲਾਫ ਭੰਡੀ ਪ੍ਰਚਾਰ ਕਰੇਗੀ ਅਤੇ ਇਸ ਨੂੰ ਪੰਜਾਬ ਦੇ ਵਿੱਚ ਹਰ ਕੀਮਤ ਤੇ ਰੋਕਿਆ ਜਾਣਾ ਚਾਹੀਦਾ ਹੈ। ਧਾਮੀ ਨੇ ਆਪਣੇ ਪੱਤਰ ਦੇ ਵਿੱਚ ਚੇਤਾਵਨੀ ਭਰੇ ਲਹਿਜੇ ਦੇ ਵਿੱਚ ਕਿਹਾ ਕਿ ਜੇਕਰ ਇਹ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਹੁੰਦੀ ਹੈ ਤਾਂ ਇਸ ਨਾਲ ਸਿੱਖ ਭਾਈਚਾਰੇ ਦੇ ਵਿੱਚ ਭਾਰੀ ਰੋਸ਼ ਪੈਦਾ ਹੋਵੇਗਾ। ਇਸ ਤੇ ਪਾਬੰਦੀ ਲਗਾਉਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਨਹੀਂ ਤਾਂ ਇਸ ਫਿਲਮ ਦਾ ਸਖਤ ਤੌਰ ਤੇ ਵਿਰੋਧ ਕੀਤਾ ਜਾਵੇਗਾ। ਹੁਣ ਜਦੋਂ ਇਸ ਫਿਲਮ ਨੂੰ ਸੈਂਸਰ ਬੋਰਡ ਨੇ ਹਰੀ ਝੰਡੀ ਦੇ ਦਿੱਤੀ ਅਤੇ ਇਹ 17 ਜਨਵਰੀ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਸਰਕਾਰ ਇਸ ਤੇ ਬੈਨ ਲਗਾਵੇਗੀ ਜਾਂ ਨਹੀਂ। ਕੰਗਨਾ ਰਣੌਤ ਦੀ ਫਿਲਮ 1975 ਦੇ ਐਮਰਜੈਂਸੀ ਦੌਰ ਨੂੰ ਦਰਸਾਉਂਦੀ ਹੈ। ਫਿਲਮ ਦੀ ਕਹਾਣੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਅਤੇ ਉਹਨਾਂ ਦੀਆਂ ਨੀਤੀਆਂ ਤੇ ਆਧਾਰਿਤ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦੋਸ਼ ਹੈ ਕਿ ਇਸਨੇ ਸਿੱਖਾਂ ਨੂੰ ਗਲਤ ਰੋਸ਼ਨੀ ਦੇ ਵਿੱਚ ਦਿਖਾਇਆ। ਜਿੱਥੇ ਕੰਗਨਾ ਦੇ ਫੈਨਸ ਇਸ ਨੂੰ ਇੱਕ ਮਾਸਟਰਪੀਸ ਕਹਿ ਰਹੇ ਨੇ, ਉੱਥੇ ਹੀ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਐਸਜੀਪੀਸੀ ਅਤੇ ਸਿੱਖ ਭਾਈਚਾਰੇ ਦੇ ਲੋਕ ਇਸ ਤੋਂ ਕਾਫੀ ਜ਼ਿਆਦਾ ਨਾਰਾਜ਼ ਹਨ। ਹੁਣ ਗੱਲ ਕਰਦੇ ਹਾਂ 90 ਦੇ ਦਹਾਕੇ ਦੇ ਮਸ਼ਹੂਰ ਗਾਇਕ ਅਭਿਜੀਤ ਭੱਟਾਚਾਰੀਆ ਦੀ। ਆਪਣੇ ਬੇਬਾਕ ਬਿਆਨਾਂ ਦੇ ਨਾਲ ਅਭਿਜੀਤ ਨੇ ਇਸ ਵਾਰ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਨਿਸ਼ਾਨਾ ਸਾਧਿਆ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪੰਜਾਬੀ ਸੁਪਰਸਟਾਰ ਦਿਲਜੀਤ ਦੋਸਾਂਝ ਅਤੇ ਕਰਨ ਔਜਲਾ ਗਾਣੇ ਤੋਂ ਘੱਟ ਡਾਂਸ ਤੇ ਜ਼ਿਆਦਾ ਧਿਆਨ ਦਿੰਦੇ ਨੇ। ਉਹਨਾਂ ਨੇ ਪੰਜਾਬੀ ਸੁਪਰਸਟਾਰ ਤੇ ਹਾਲ ਹੀ ਦੇ ਇੰਟਰਵਿਊ ਦੌਰਾਨ ਤੰਜ ਕੱਸਿਆ।
ਅਭਿਜੀਤ ਭੱਟਾਚਾਰੀਆ ਨੇ ਦਿਲਜੀਤ ਦੋਸਾਂਝ ਅਤੇ ਕਰਨ ਔਜਲਾ ਨੂੰ ਚੈਲੰਜ ਵੀ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਕੋਲਾਪੁਰ ਦੇ ਵਿੱਚ ਆਪਣਾ ਮਿਊਜ਼ਿਕ ਕਨਸਰਟ ਕਰੋ, ਕੋਈ ਵੀ ਤੁਹਾਡੀਆਂ ਟਿਕਟਾਂ ਨਹੀਂ ਖਰੀਦੇਗਾ ਕਿਉਂਕਿ ਇਹਨਾਂ ਨੇ ਤਾਂ ਤੁਹਾਡਾ ਨਾਂ ਤੱਕ ਵੀ ਨਹੀਂ ਸੁਣਿਆ ਹੋਏਗਾ। ਤਾਂ ਇਸ ਦਾ ਮਤਲਬ ਇਹ ਤਾਂ ਨਹੀਂ ਹੈ ਕਿ ਉਹ ਪਿਛੜੇ ਹੋਏ ਲੋਕ ਨੇ। ਪੰਜਾਬੀ ਸੰਗੀਤ ਦਾ ਜਾਦੂ ਅੱਜ ਹਰ ਕਿਸੇ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਦਿਲਜੀਤ ਦੋਸਾਂਝ ਅਤੇ ਕਰਨ ਔਜਲਾ ਵਰਗੇ ਸਿਤਾਰੇ ਜਿਨ੍ਹਾਂ ਦੇ ਫੈਨਸ ਦੇ ਪਾਗਲਪਨ ਦਾ ਅੰਦਾਜ਼ਾ ਸਿਰਫ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਕਨਸਰਟਸ ਦੀਆਂ ਟਿਕਟਾਂ ਸਿਰਫ ਕੁਝ ਹੀ ਸਕਿੰਟਾਂ ਦੇ ਵਿੱਚ ਸੋਲਡ ਆਊਟ ਹੋ ਜਾਂਦੀਆਂ ਨੇ। ਹਜ਼ਾਰਾਂ ਹੀ ਲੋਕ ਉਹਨਾਂ ਦੇ ਸ਼ੋਅ ਦੇ ਵਿੱਚ ਹਾਜ਼ਰ ਹੁੰਦੇ ਨੇ, ਉਹਨਾਂ ਦੇ ਗੀਤਾਂ ਤੇ ਨੱਚਦੇ ਨੇ ਅਤੇ ਪੂਰੀ ਤਰ੍ਹਾਂ ਉਹਨਾਂ ਦੇ ਗੀਤਾਂ ਦੇ ਵਿੱਚ ਡੁੱਬ ਜਾਂਦੇ ਨੇ। ਪਰ ਹੁਣ ਇਸ ਗਲੈਮਰਸ ਤਸਵੀਰ ਦੇ ਪਿੱਛੇ ਇੱਕ ਵਿਵਾਦ ਵੀ ਖੜਾ ਹੋ ਗਿਆ ਅਤੇ ਇਸ ਦੀ ਸ਼ੁਰੂਆਤ ਬਾਲੀਵੁੱਡ ਦੇ ਦਿੱਗਜ ਪਲੇਬੈਕ ਸਿੰਗਰ ਅਭਿਜੀਤ ਭੱਟਾਚਾਰੀਆ ਨੇ ਕੀਤੀ ਹੈ। ਦੱਸ ਦਈਏ ਕਿ ਉਹੀ ਅਭਿਜੀਤ ਭੱਟਾਚਾਰੀਆ ਨੇ ਜਿਨ੍ਹਾਂ ਨੇ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਅਤੇ ਤੁਮ ਬਿਨ ਵਰਗੀਆਂ ਹਿੱਟ ਫਿਲਮਾਂ ਦੇ ਵਿੱਚ, ਬਲੌਕਬਸਟਰ ਕਹੀਆਂ ਜਾਣ ਵਾਲੀਆਂ ਫਿਲਮਾਂ ਦੇ ਵਿੱਚ ਆਪਣੀ ਆਵਾਜ਼ ਦਿੱਤੀ। ਇੱਕ ਇੰਟਰਵਿਊ ਦੇ ਵਿੱਚ ਅਭਿਜੀਤ ਨੇ ਸਿੱਧੇ ਤੌਰ ਤੇ ਦਿਲਜੀਤ ਦੋਸਾਂਝ ਅਤੇ ਕਰਨ ਔਜਲਾ ਦੇ ਕਨਸਰਟ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਇਹ ਗਾਇਕ ਗਾਉਣ ਦੀ ਬਜਾਏ ਡਾਂਸ ਤੇ ਜ਼ਿਆਦਾ ਧਿਆਨ ਦਿੰਦੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅੱਜਕੱਲ ਮਿਊਜ਼ਿਕ ਕਨਸਰਟਸ ਦੇ ਮਾਇਨੇ ਹੀ ਬਦਲ ਗਏ ਨੇ, ਪਰ ਹੁਣ ਇਹ ਸ਼ੋਅ ਡਾਂਸ ਅਤੇ ਮਸਤੀ ਦਾ ਅੱਡਾ ਬਣ ਗਏ ਨੇ। ਸਾਡੇ ਸਮੇਂ ਦੇ ਵਿੱਚ ਲੋਕ ਲਤਾ ਮੰਗੇਸ਼ਕਰ ਦੇ ਸ਼ੋਅ 'ਚ ਬੈਠਦੇ ਸਨ ਅਤੇ ਹਰ ਗੀਤ ਨੂੰ ਮਹਿਸੂਸ ਕਰਦੇ ਸਨ, ਤਾੜੀਆਂ ਵਜਾਉਂਦੇ ਸਨ। ਇਸ ਨੂੰ ਅਸੀਂ ਅਸਲ ਮਿਊਜ਼ਿਕ ਕਨਸਰਟ ਕਹਿੰਦੇ ਹਾਂ। ਤਾਂ ਦੋਸਤੋ, ਹੁਣ ਇਹ ਸਵਾਲ ਹੈ ਕਿ ਤੁਸੀਂ ਕਿਸ ਦੇ ਨਾਲ ਹੋ, ਅਭਿਜੀਤ ਭੱਟਾਚਾਰੀਆ ਦਾ ਪੁਰਾਣਾ ਸਿੰਪਲ ਮਿਊਜ਼ਿਕ ਸ਼ੋਅ ਜਾਂ ਫਿਰ ਦਿਲਜੀਤ ਦੋਸਾਂਝ ਅਤੇ ਕਰਨ ਔਜਲਾ ਦਾ ਫੁੱਲ ਪਾਵਰ ਵਾਲਾ ਐਂਟਰਟੇਨਮੈਂਟ ਸ਼ੋਅ? ਆਪਣੇ ਸਟਾਈਲ ਅਤੇ ਕੂਲਨੈਸ ਲਈ ਜਾਣੇ ਜਾਂਦੇ ਸੈਫ ਅਲੀ ਖਾਨ ਹਾਲ ਹੀ ਦੇ ਵਿੱਚ ਇੱਕ ਖਤਰਨਾਕ ਹਮਲੇ ਦਾ ਸ਼ਿਕਾਰ ਹੋਏ ਨੇ। ਸੈਫ ਅਲੀ ਖਾਨ ਨੂੰ ਵੀਰਵਾਰ ਅੱਧੀ ਰਾਤ ਕਰੀਬ 2 ਵਜੇ ਕਿਸੇ ਅਣਪਛਾਤੇ ਵਿਅਕਤੀ ਦੇ ਹਮਲੇ ਤੋਂ ਬਾਅਦ ਲੀਲਾਵਤੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਰੀੜ੍ਹ ਦੀ ਹੱਡੀ ਦੇ ਵਿੱਚ ਚਾਕੂ ਫਸ ਜਾਣ ਦੇ ਕਾਰਨ ਉਹਨਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ। ਇਹ ਸਰਜਰੀ ਚਾਕੂ ਨੂੰ ਹਟਾਉਣ ਦੇ ਲਈ ਅਤੇ ਲੀਕ ਹੋਏ ਸਪਾਈਨਲ ਫਲੂਇਡ ਨੂੰ ਠੀਕ ਕਰਨ ਦੇ ਲਈ ਕੀਤੀ ਗਈ ਸੀ। ਬਾਲੀਵੁੱਡ ਅਦਾਕਾਰ ਸੈਫ ਅਲੀ ਖਾਨ ਨੂੰ ਲੀਲਾਵਤੀ ਹਸਪਤਾਲ ਦੇ ਵਿੱਚ ਆਈਸੀਯੂ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ। ਦੱਸ ਦਈਏ ਕਿ ਅਦਾਕਾਰ ਤੇ ਹੋਏ ਹਮਲੇ ਤੋਂ ਬਾਅਦ ਡਾਕਟਰਾਂ ਦੀ ਟੀਮ ਨੇ ਉਹਨਾਂ ਦੀ ਸਰਜਰੀ ਕੀਤੀ ਅਤੇ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਅਦਾਕਾਰ ਸੈਫ ਅਲੀ ਖਾਨ ਖਤਰੇ ਤੋਂ ਬਾਹਰ ਨੇ। ਡਾਕਟਰਾਂ ਦੀ ਟੀਮ 24 ਘੰਟੇ ਉਹਨਾਂ ਦੀ ਨਿਗਰਾਨੀ ਰੱਖ ਰਹੀ ਹੈ। ਲੀਲਾਵਤੀ ਹਸਪਤਾਲ ਦੇ ਡਾਕਟਰ ਨਿਤਿਨ ਨੇ ਸੈਫ ਅਲੀ ਖਾਨ ਦੀ ਸਰਜਰੀ ਕੀਤੀ ਹੈ ਤੇ ਇਸ ਦੌਰਾਨ ਉਹਨਾਂ ਨੇ ਸੈਫ ਅਲੀ ਖਾਨ ਦੀ ਸਿਹਤ ਨੂੰ ਲੈ ਕੇ ਕੁਝ ਖੁਲਾਸੇ ਵੀ ਕੀਤੇ ਨੇ। ਅਦਾਕਾਰ ਨੂੰ 1-2 ਦਿਨਾਂ ਤੱਕ ਛੁੱਟੀ ਵੀ ਦੇ ਦਿੱਤੀ ਜਾਵੇਗੀ। ਆਪਰੇਸ਼ਨ ਤੋਂ ਬਾਅਦ ਅਦਾਕਾਰ ਦੇ ਸਰੀਰ ਤੇ ਲੱਗੇ ਜ਼ਖਮਾਂ ਬਾਰੇ ਡਾਕਟਰ ਨੇ ਵਿਸਥਾਰ ਦੇ ਨਾਲ ਚਰਚਾ ਕੀਤੀ ਹੈ। ਸੈਫ ਦੀ ਰੀੜ੍ਹ ਦੀ ਹੱਡੀ 'ਚ ਚਾਕੂ ਦਾ 1.5 ਇੰਚ, 2.5 ਇੰਚ ਦਾ ਟੁਕੜਾ ਫਸ ਗਿਆ ਸੀ, ਜਿਸ ਨੂੰ ਸਰਜਰੀ ਰਾਹੀਂ ਕੱਢਿਆ ਗਿਆ। ਪੂਰੇ ਸਰੀਰ ਤੇ 6 ਜ਼ਖਮਾਂ ਦੇ ਨਿਸ਼ਾਨ ਮਿਲੇ ਹਨ, ਜਿਨ੍ਹਾਂ ਚੋਂ 2 ਡੂੰਘੇ ਸਨ। ਪੂਜਾ ਭੱਟ ਅਤੇ ਕਰਿਸ਼ਮਾ ਤੰਨਾ ਤੋਂ ਇਲਾਵਾ ਰਵੀਨਾ ਟੰਡਨ ਨੇ ਸੈਫ ਅਲੀ ਖਾਨ ਤੇ ਹੋਏ ਹਮਲੇ ਤੇ ਆਪਣਾ ਗੁੱਸਾ ਜ਼ਾਹਰ ਕੀਤਾ ਹੈ ਅਤੇ ਲਿਖਿਆ ਕਿ ਸਿਤਾਰਿਆਂ ਦੇ ਲਈ ਉਹਨਾਂ ਦੇ ਜਿਹੜਾ ਪੋਸ਼ ਏਰੀਆ ਸੀਗਾ, ਉਹਨਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ। ਇਹ ਆਮ ਹੋ ਗਿਆ, ਜਿਨ੍ਹਾਂ ਨੂੰ ਕਦੇ ਸਭ ਤੋਂ ਸੁਰੱਖਿਅਤ ਥਾਵਾਂ ਮੰਨਿਆ ਜਾਂਦਾ ਸੀ ਸਿਤਾਰਿਆਂ ਦੇ ਲਈ, ਅੱਜ ਉਹਨਾਂ ਨੂੰ ਹੀ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੋ ਦੋਸਤੋ, ਅੱਜ ਦੇ ਮਨੋਰੰਜਨ ਜਗਤ ਦਾ ਸਫ਼ਰ ਇੱਥੇ ਖਤਮ ਹੁੰਦਾ ਹੈ, ਪਰ ਜਾਂਦੇ ਜਾਂਦੇ ਅਸੀਂ ਤੁਹਾਨੂੰ ਇਹੀ ਕਹਾਂਗੇ ਕਿ ਅਸੀਂ ਗਲੈਮਰ, ਗੌਸਿਪਸ ਅਤੇ ਡਰਾਮੇ ਦੇ ਨਾਲ ਜੁੜੀ ਹਰ ਖਬਰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਹਮੇਸ਼ਾ ਤਿਆਰ ਹਾਂ। ਨਵੀਆਂ ਅਪਡੇਟਸ ਅਤੇ ਤਾਜ਼ੀਆਂ ਖਬਰਾਂ ਦੇ ਨਾਲ ਕੱਲ ਫਿਰ ਮਿਲਾਂਗੇ। ਤਦ ਤੱਕ ਦੇ ਲਈ ਦੇਖਦੇ ਰਹੋ, ਸੁਣਦੇ ਰਹੋ, ਮਨੋਰੰਜਨ ਕਰਦੇ ਰਹੋ।